NNR نیوز ਦੇ Facebook ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਨੂੰ YouTube ਚੈਨਲ ਤੇ ਵੀ ਫੋਲੋ ਕਰ ਸਕਦੇ ਹੋ। NNR ਨਕੌਦਰ نیوز ਰਿਪੋਰਟ ਜਾਂ ਫਿਰ NNR نیوز ਦੇ ਨਾਂ ਤੇ YouTube ਤੇ ਸਰਚ ਕਰ ਲਿਓ। ਤਾਂ ਮੈਂ ਪਹਿਲਾਂ ਤੁਹਾਨੂੰ ਜਾਣਕਾਰੀ ਦੱਸ ਦਿਆਂ ਕਿ Facebook ਪੇਜ ਤੇ ਚੈਨਲ ਤੇ ਤੁਸੀਂ ਕਿੰਨੀਆਂ ਵੀ ਦਰਿਆ ਸਤਲੁਜ ਦੀਆਂ ਖਬਰਾਂ ਦੇਖੋਗੇ, ਦੇਖੋਗੇ ਹੋਰ ਦੇਖੋਗੇ। ਕਦੀ ਵੀ ਫੇਕ ਨਹੀਂ ਹੋਣਗੀਆਂ। ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਲਵਾੜ ਨਹੀਂ ਕਰਨਾ ਚਾਹੁੰਦੇ। ਅਸੀਂ ਕਈ ਵਾਰ ਰੇੜੀ ਵਾਲਿਆਂ ਦੀਆਂ ਖਬਰਾਂ ਕਰਦੇ ਹਾਂ, ਖਾਣ ਪੀਣ ਚੰਗਾ ਨਹੀਂ ਖਵਾਉਂਦੇ। ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਹਾਂ ਜੋ ਚੀਜ਼ ਚੰਗੀ ਨਾ ਹੋਵੇ ਤਾਂ ਇੱਕ ਤਨਵੇਂ ਹੋਰ ਦੱਸ ਦੇਵਾਂ ਕਿ ਤੂੰ ਆਮ ਤੁਸੀਂ ਚੈਨਲ ਬਹੁਤ ਸਾਰੇ ਦੇਖਦੇ ਹੋਗੇ ਤੇ ਬਹੁਤ ਸਾਰੇ ਐਡਾਂ ਲੱਗੀਆਂ ਹੁੰਦੀਆਂ ਉਹਨਾਂ ਤੇ ਤੁਹਾਡਾ ਜੋ ਆਪਣਾ ਚੈਨਲ ਹੈ ਕਦੇ ਵੀ ਕਿਸੇ ਨਿੱਜੀ ਕੰਮ ਦੀ ਐਡ ਨਹੀਂ ਲੱਗੀ ਹੁੰਦੀ ਹਾਂ ਜੇ ਕੋਈ ਲੱਗੀ ਹੁੰਦੀ ਹੈ ਤਾਂ ਸਾਡੇ ਚੈਨਲ ਦੀ ਮਜਬੂਰੀ ਬਣ ਜਾਂਦੀ ਹੈ ਕਿਉਂਕਿ ਚੈਨਲ ਨੂੰ ਚਲਾਉਣਾ ਖਰਚਾ ਵੀ ਚਾਹੀਦਾ ਤਾਂ ਹੁਣ ਤੱਕ ਦੋ ਐਡਾਂ ਲੱਗੀਆਂ ਇੱਕ ਪੰਡਤ ਦੀ ਐਡ ਸੀ ਉਹਰ ਇੱਕ ਪਾਰ ਘਟਾਓ ਜਾਂ ਵਧਾਓ ਉਹਨਾਂ ਦੀ ਐਡ ਸੀ ਉਹ ਅਸੀਂ ਆਪ ਬੋਲੇ ਨਹੀਂ ਹੈ ਉਹ ਪੱਟੀ ਚੱਲਦੀ ਹੈ ਔਰ ਉਹ ਅਸੀਂ ਐਡ ਚਲਾਈ ਸੀ ਤਾਂ ਅਸੀਂ ਗਲਤ ਖਬਰਾਂ ਨਹੀਂ ਝੂਠੀਆਂ افਵਾਹਾਂ ਨਹੀਂ ਫਲਾਉਣੇ ਚਾਹੁੰਦੇ ਕੁਝ ਲੋਕ ਕਮੈਂਟ ਕਰਦੇ ਆ ਵੀਰ ਜੀ ਖਬਰ ਦਰਿਆ ਸਤਲੁਜ ਦੀ ਗਲਤ ਹੈ ਪਰ ਗਲਤ ਨਹੀਂ ਅਸੀਂ ਜੋ ਖਬਰ ਚਲਾਵਾਂਗੇ ਸਹੀ ਤੇ ਸਟੀਕ ਔਰ ਚੰਗੇ ਢੰਗ ਤਰੀਕੇ ਨਾਲ ਚਲਾਵਾਂਗੇ ਜੋ ਤੁਸੀਂ ਦੇਖ ਸਕਦੇ ਹੋ ਹਾਂ ਅੱਜ ਦੀ ਜੋ ਖਬਰ ਹੈ ਦਰਿਆ ਸਤਲੁਜ ਦੀ ਹੈ ਤੁਸੀਂ ਲਗਾਤਾਰ ਦੇਖ ਰਹੇ ਹੋ ਇਧਰ ਇਹ ਤਸਵੀਰਾਂ ਦੇਖ ਲਓ ਦਰਿਆ ਦੇ ਵਿੱਚ ਇਹਨੂੰ ਆਪਾਂ ਕਲਾਲੀ ਕਹਿੰਦੇ ਆ ਉਹ ਹੁਣੇ ਸ਼ੁਰੂ ਹੋ ਚੁੱਕੇ ਹੈ ਸਟਾਰਟਿੰਗ ਤਸਵੀਰਾਂ ਨੇ ਇਹ ਫਿਲਹਾਲ ਕਿਸੇ ਨੂੰ ਵੀ ਕੋਈ ਖਤਰਾ ਨਹੀਂ ਹੈ ਪਰ ਇੱਕ ਗੱਲ ਹੋਰ ਹੈ ਜਦੋਂ ਬੀਤੇ ਦਿਨੀ ਪਿਛਲੇ ਸਮੇਂ ਦੇ ਵਿੱਚ ਤਕਰੀਬਨ 4 ਦਿਨ ਪਹਿਲਾਂ ਪਾਣੀ ਆਇਆ ਸੀ ਤਾਂ ਲੋਹੀਆਂ ਏਰੀਆ ਦੇ ਵਿੱਚ ਜੋ ਏਰੀਆ ਸੀ ਉਹ ਬੰਡ ਦੇ ਨਾਲ ਕਈ ਥਾਵਾਂ ਤੇ ਪਾਣੀ ਲੱਗ ਗਿਆ ਸੀ ਲੋਕ ਡਰ ਗਏ ਸੀ ਲੋਕ ਸਹਿਮ ਗਏ ਸੀ ਕਿਉਂਕਿ ਜਦੋਂ ਇੱਥੇ ਪਾਣੀ ਥੋੜਾ ਆਉਂਦਾ ਤਾਂ ਉਹ ਏਰੀਆ ਨੀਮਾ ਬਹੁਤ ਜ਼ਿਆਦਾ ਹੈ ਤਾਂ ਸਾਡਾ ਮੇਨ ਮਕਸਦ ਜੇ ਇਸ ਇਲਾਕੇ ਨੂੰ ਖਤਰਾ ਹੁੰਦਾ ਅਸੀਂ ਉਹੀ ਖਬਰਾਂ ਚਲਾਉਨੇ ਆ ਦਰਿਆ ਸਤਲੁਜ ਦੀਆਂ ਕਿ ਇੱਥੋਂ ਦਾ ਪਾਣੀ ਉੱਚਾ ਥਾ ਲੰਘ ਜਾਂਦਾ ਤਾਂ ਅੱਗੇ ਸਾਰਾ ਨੀਵਾ ਥਾਈਆਂ ਇੱਥੇ ਜੇਕਰ ਫੁੱਟ ਪਾਣੀ ਹੁੰਦਾ ਵੱਧਦਾ ਤੇ ਉਧਰ ਤਕਰੀਬਨ 4 ਫੁੱਟ ਪਾਣੀ ਵੱਧ ਜਾਂਦਾ ਬੰਨ ਦੇ ਨਾਲ ਲੱਗ ਜਾਂਦਾ ਤੇ ਉੱਥੋਂ ਦੇ ਜੋ ਲੋਕ ਨੇ ਉਹ ਡਰ ਜਾਂਦੇ ਆ ਉਹ ਸਹਿਮ ਜਾਂਦੇ ਆ ਤਾਂ ਖਬਰ ਦੇ ਕੇ ਥੋੜਾ ਜਿਹਾ ਮਨ ਨੂੰ ਉਹਨੂੰ ਤੰਗਾ ਲੱਗਦਾ ਹੈ ਨਾ ਕਿ ਹੁਣ ਪਾਣੀ ਥੋੜਾ ਵੱਧਨ ਲੱਗਿਆ ਇਹ ਇੱਕ ਹੋਰ ਗੱਲ ਹੈ ਉਧਰ ਇੱਕ ਹੋਰ ਗੱਲ ਹੈ ਕਿ ਦਰਿਆ ਜਿੱਦਾਂ ਕਿ ਕਮੇਨ ਬੰਦ ਹੈ ਬੰਨ ਹੈ ਤੇ ਇਦੋਂ ਅੱਗੇ 2-3 ਬੰ ਆਮ ਲੋਕਾਂ ਨੇ ਪਾਈ ਹੋਈ ਹੈ ਕੁਛ ਇੱਕ ਧੱਕਾ ਬਸਤੀ ਹੈ ਉਹਨਾਂ ਨੂੰ ਖਤਰਾ ਬਹੁਤ ਜ਼ਿਆਦਾ ਹੋ ਜਾਂਦਾ ਪਿਛਲੀ ਵਾਰ ਉਹਨਾਂ ਦੇ ਘਰ ਸਾਰੇ ਉਜਾੜਾ ਪੈ ਗਿਆ ਸੀ ਇੱਥੋਂ ਤੱਕ ਕਿ ਇੱਕ ਬੀਬੀ ਰੋਂਦੀ ਸੀ ਕਹਿੰਦੀ ਇਸ ਤਾਂ ਕੁੜੀ ਦਾ ਸਮਾਨ ਜੋੜਿਆ ਸੀ ਦਾਜ ਵਾਸਤੇ ਦਰਿਆ ਦੇ ਹੜ ਦੇ ਵਿੱਚ ਉਹ ਵੀ ਹੜ ਗਿਆ ਤਾਂ ਅਸੀਂ ਚਾਹੁੰਦੇ ਹਾਂ ਜੇਕਰ ਕੋਈ ਪਾਣੀ ਵੱਧਦਾ ਹੈ ਉੱਥੋਂ ਇੱਥੇ ਥੋੜਾ ਪਾਣੀ ਹੁੰਦਾ ਉਧਰ ਜ਼ਿਆਦਾ ਹੋ ਜਾਂਦਾ ਲੋਕੋ ਨੂੰ ਪਤਾ ਲੱਗ ਜੇ ਲੋਕ ਜੇ ਅੰਦਰ ਕੋਈ ਕੰਮ ਕਰ ਰਿਹਾ ਤੋ ਬਾਹਰ ਆ ਜਾਣ ਤਾਂ ਇਹ ਛਟੜੰਗ ਤਸਵੀਰ ਹੁਣ ਮੈਂ ਦਿਖਾਉਣਾ ਅੱਗੇ ਤੁਸੀਂ ਦੇਖ ਸਕਦੇ ਹੋ ਇਹ ਦਰਿਆ ਦੀ ਸਟਾਰਟਿੰਗ ਤਸਵੀਰਾਂ ਤੁਸੀਂ ਪਰसों ਦੀ ਵੀਡੀਓ ਕੱਢ ਕੇ ਦੇਖ ਸਕਦੇ ਹੋ ਪਰसों ਦੀ ਵੀਡੀਓ ਕੱਢ ਕੇ ਦੇਖ ਸਕਦੇ ਹੋ ਕੱਲ ਦੀ ਕੱਢ ਕੇ ਦੇਖ ਸਕਦੇ ਹੋ ਕਿ ਪਾਣੀ ਇੱਕਦਮ ਥੰਮ ਗਿਆ ਸੀ ਖੜ ਗਿਆ ਸੀ ਤੁਰਦਾ ਨਹੀਂ ਸੀ ਟੈਸਟ ਟਾਈਮ ਇਹ ਸਟਾਰਟਿੰਗ ਤਸਵੀਰਾਂ ਦਰਿਆ ਦਾ ਜੋ ਜਲਪੱਧਰ ਸੀ ਉਹ ਪਾਣੀ ਵਹਿਣਾ ਸ਼ੁਰੂ ਹੋ ਚੁੱਕਿਆ ਇਸ ਤੋਂ ਆਈਡੀਆ ਲਗਾ ਸਕਦੇ ਆ ਕਿ ਦਰਿਆ ਸਤਲੁਜ ਦਾ ਹੁਣ ਜਲਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਸਟਾਰਟਿੰਗ ਤਸਵੀਰਾਂ ਨੇ ਮੈਂ ਪਹਿਲਾਂ ਤੁਹਾਨੂੰ ਦੱਸ ਦਿਉਂ ਆ ਔਰ ਦੂਜੀ ਗੱਲ ਅੱਜ ਕੱਲ ਦੇ ਦੌਰ ਦੇ ਵਿੱਚ ਇਹ ਰੁਪੜ ਤੋਂ ਪਾਣੀ ਜੋ ਛੱਡਦੇ ਆ ਪਾਖੜਾ ਦਾ ਜੋ ਲੈਵਲ ਹੈ ਉਹ ਵੀ 20 ਫੁੱਟ ਮੇ ਰੈਡੀ ਆ ਤੁਸੀਂ ਸਰਚ ਕਰ ਸਕਦੇ ਹੋ Google ਤੇ ਜਾ ਕੇ 1635 ਮੇ ਰੈਡੀ ਆ ਤੇ 82 ਤੋਂ ਉੱਪਰ ਛੱਡਦੇ ਆ ਤਾਂ ਪਹਾੜੀ ਏਰੀ ਦੇ ਵਿੱਚ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ ਤਾਂ ਅਜੇ ਤੱਕ ਕੋਈ ਖਤਰਾ ਟਲਿਆ ਨਹੀਂ ਹੈ ਪਰ ਦੂਜੇ ਪਾਸੇ ਇੱਕ ਰੋਪੜ ਪਾਣੀ ਛੱਡਿਆ ਜਾਂਦਾ ਤਾਂ ਉਸ ਲੋਕਾਂ ਨੂੰ ਉਸ ਤੋਂ ਡਰਨ ਦੀ ਲੋੜ ਵੀ ਨਹੀਂ ਹੈ ਪਰ ਨੀਵੇਂ ਏਰੀਆ 'ਚ ਪਾਣੀ ਜ਼ਰੂਰ ਜਾਂਦਾ ਤੇ ਪਰ ਇੱਕ ਵਾਰ ਫੇਰ ਦਰਿਆ ਸਤਲੁਜ ਦਾ ਜਲ ਪੱਦਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਛਟਾਂਗ ਤਸਵੀਰਾਂ ਨੇ ਜਿੱਦਾਂ ਕਿ ਮੈਂ ਪਹਿਲਾਂ ਕਿਹਾ ਤੇ ਹੁਣ ਤੁਸੀਂ ਇਸ ਥਾਂ ਤੇ ਨਜ਼ਰ ਮੜੀ ਜ ਮਾਰ ਲਓ ਇਸ ਇੱਥੇ ਕੈਮਰਾ ਅੱਗੇ ਕਰਕੇ ਦਿਖਾ ਦਿੰਨੇ ਆ ਇਹ ਤੁਸੀਂ ਦੇਖੋ ਪਾਣੀ ਇਥੋਂ ਇਥੋਂ ਅੱਗੇ ਇਧਰ ਨੂੰ ਚੜਨਾ ਸ਼ੁਰੂ ਹੋ ਚੁੱਕਿਆ ਹੈ ਇਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਇਸ ਥਾਂ ਤੇ ਔਰ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਉਹ ਅੱਗੇ ਤੱਕ ਚੱਲੇ ਗਿਆ ਸੀਗਾ ਸਾਰਾ ਇਧਰ ਤਸਵੀਰ ਦਿਖਾ ਦਿੰਨੇ ਆ ਆ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੱਕ ਪਾਣੀ ਚੱਲਿਆ ਗਿਆ ਸੀਗਾ ਤਾਂ ਹੁਣ ਅੱਗੇ ਤੱਕ ਹੋਰ ਦਰਿਆ ਸਤਲੁਜ ਦੀ ਤਸਵੀਰ ਮੈਂ ਦਿਖਾਉਣ ਲੱਗਾ ਕਿ ਪਾਣੀ ਕਿੰਨਾ ਕੁ ਵਧਣਾ ਸ਼ੁਰੂ ਹੋ ਚੁੱਕਿਆ ਤਾਂ ਇਹ ਪਾਣੀ ਤਕਰੀਬਨ ਤਿੰਨ ਘੰਟੇ ਹੋ ਗਿਆ ਤਿੰਨ ਘੰਟਿਆਂ ਦੇ ਵਿੱਚ ਇਧਰ ਪਾਣੀ ਦੇਖੋ ਸਾਰਾ ਪਾਣੀ ਵਧਣਾ ਸ਼ੁਰੂ ਅੱਗੇ ਤੱਕ ਆਉਣਾ ਸ਼ੁਰੂ ਹੋ ਚੁੱਕਿਆ ਔਰ ਕਿੰਨਾ ਵਧੇਗਾ ਕਿਥੋਂ ਤੱਕ ਜਾਏਗਾ ਇਸ ਦੀ ਅਜੇ ਕੋਈ ਜਾਣਕਾਰੀ ਨਹੀਂ ਹੈ ਜਿੱਦਾਂ ਮੈਨੂੰ ਮੇਰੇ ਕੋਲ ਕੋਈ ਨਵੀਂ ਜਾਣਕਾਰੀ ਆ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਤਾਂ ਹੁਣ ਇਹ ਦੂਜੀ ਸਾਈਡ ਦਰਿਆ ਦੀ ਹੈ ਇਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਮੈਂ ਉਹ ਸਟਾਰਟਿੰਗ ਤਸਵੀਰ ਜ਼ਰੂਰ ਦਿਖਾ ਦੇਵਾਂ ਕਿ ਜਦੋਂ ਬੀਤੇ ਦਿਨ ਪਾਣੀ ਆਇਆ ਸੀ ਤਾਂ ਦੇਖ ਲਓ ਕਿ ਆ ਥਾਂ ਕਿੰਨਾ ਉੱਚਾ ਹੈ ਮੈਂ ਜਿਸ ਜਗ੍ਹਾ ਤੇ ਖੜਾ ਤੇ ਉਧਰ ਉਹ ਲੈਵਲ ਦੇਖ ਲਓ ਕਿੰਨਾ ਉੱਚਾ ਹੋਊਗਾ ਤਕਰੀਬਨ 3 3-4 ਫੁੱਟ ਹੋਊਗਾ ਆਰਾਮ ਦੇ ਨਾਲ 4 ਫੁੱਟ ਇਹ ਹੋਊਗਾ ਤੇ ਇਹ ਸਾਰਾ ਜੋ ਪਾਣੀ ਸੀ ਇਧਰੋਂ ਦਾ ਲੈਵਲ ਦਿਖਾਦਣਾਂ ਦਰਿਆ ਦਾ ਇੱਥੇ ਕੈਮਰਾ ਮਾਰ ਕੇ ਦਿਖਾ ਦਿੰਨੇ ਆ 1 ਫੁੱਟ ਦਰਿਆ ਦਾ ਪਾਣੀ ਅੰਦਰ ਹੈ ਇਹ ਰਹ ਹੁਰ ਦਸੀ ਕਿ ਇੰਤਰੋਂ ਅੱਗੇ ਕਦੋਂ ਆ ਜਾਂਦਾ ਤੇ 2 ਕੁ ਫੁੱਟ ਤੁਸੀਂ ਆ ਲਾ ਲਓ ਕਿ ਇਹਦੇ ਟੋਏ ਦੇ ਵਿੱਚ ਪਾਣੀ ਪੈ ਗਿਆ ਸੀ ਜਦੋਂ ਟੋਏ ਦੇ ਵਿੱਚ ਪਾਣੀ ਪੈ ਗਿਆ ਸੀ ਤੇ ਸਾਰੇ ਲੋਕਾਂ ਨੂੰ ਖਤਰਾ ਪੈ ਗਿਆ ਸੀ ਕਿ ਪਾਣੀ ਦਰਿਆ ਦਾ ਵੱਧ ਨਾ ਜਾਵੇ ਸਾਡਾ ਨੁਕਸਾਨ ਨਾ ਹੋਵੇ ਤਾਂ ਅੱਗੇ ਤੱਕ ਹੁਣ ਤੁਸੀਂ ਦੇਖਦੇ ਹੋ ਕਲਾਲੀ ਵਗੈਰੇ ਕਿੱਦਾਂ ਜਾ ਰਹੀ ਹੈ ਜਿਸ ਤੋਂ ਐੜੀ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਕਿ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ ਬਾਕੀ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਜਿੱਦਾਂ ਕਿ ਕਲਾਲੀ ਆ ਰਹੀ ਹੈ ਦੂਜੀ ਗੱਲ ਕਿ ਆ ਦੇਖੋ ਪਾਣੀ ਸਪੀਡ ਪਾਣੀ ਚੈੱਕ ਕਰ ਸਕਦੇ ਹਾਂ ਅੱਗੇ ਇੱਕ ਸਾਹਮਣੇ ਦਰਿਆ ਸਤਲੁਜ ਦੀ ਜਿਸ ਨੂੰ ਆਪਾਂ ਕਹਿ ਦਿੰਦੇ ਆ ਕਿ ਸਪੋਰਟ ਖੂਈ ਕਹਿ ਦਿੰਦੇ ਆ ਪਿਛਲੀ ਵਾਰ ਉੱਪਰ ਤੱਕ ਪਾਣੀ ਆ ਗਿਆ ਸੀ ਪ੍ਰੈਸ ਟਾਈਮ ਨੀਵਾ ਵਗ ਰਿਹਾ ਪਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੁਸੀਂ ਕੋਈ ਵੀ ਮੈਨੂੰ ਮੇਰੇ ਕੋਲ ਜਾਣਕਾਰੀ ਜੇਕਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਜ਼ਰੀਏ ਪੁੱਛ ਸਕਦੇ ਹੋ ਬਾਕੀ ਜਿੱਦਾਂ ਹੀ ਕੋਈ ਦਰਿਆ ਦੀ ਨਵੀਂ ਅਪਡੇਟ ਆਏਗੀ ਮੈਂ ਲੈ ਕੇ ਹਾਜ਼ਰ ਹੁੰਦਾ ਰਹਾਂਗਾ ਤਾਂ ਇਸ ਤੋਂ ਅਗਲੀ ਇੱਕ ਨਵੀਂ ਖਬਰ ਤੁਹਾਨੂੰ ਦਿਖਾਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੱਚਕਾਲ ਦੇ ਕੈਮਰਾਮੈਨ ਸੁਨੂ ਨੇ ਹਰਦੀਪ ਐਨਐਨਆਰ ਨਿਊਜ਼ ਦਰਿਆ ਸਤਲੁਜ